ਧਾਰੀ ਜੀਵਾ, ਮਨ ਕਰਕੇ ਵੀ ਉਸ ਰਾਮ ਅਕਾਲ ਪੁਰਖ ਪਰਮੇਸ਼ਰ ਦਾ ਨਾਮ ਉਚਾਰਨ ਕਰ, ਬਾਣੀ ਕਰਕੇ ਵੀ ਰਾਮ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਉਚਾਰਨ ਕਰਿਆ ਕਰ, ਸਰੀਰ ਕਰਕੇ ਵੀ ਉਸ ਪਰਮ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਉਚਾਰਨ ਕਰਿਆ ਕਰ। ਮਹਾਰਾਜ ਕਹਿੰਦੇ ਸਦਾ ਰਹਿਣ ਵਾਲੇ ਵਾਹਿਗੁਰੂ ਜੀ ਦਾ ਨਾਮ ਉਚਾਰਨ ਕਰਿਆ ਕਰ।
ਤਿਆਗੋ ਮਨ ਕੇ ਸਗਲ ਕਾਮ।
ਔਰ ਮਨ ਦੀਆਂ ਜਿਹੜੀਆਂ ਕਾਮਨਾਵਾਂ ਹੈ ਨਾ, ਇਹਨਾਂ ਨੂੰ ਤਿਆਗ ਕਰਕੇ ਜੇ ਉਸ ਪਰਮਾਤਮਾ ਦੇ ਸਰੂਪ ਨੂੰ ਪਾਉਣਾ ਚਾਹੁੰਦਾ ਹੈ, ਤਿਆਗੋ ਮਨ ਕੇ ਸਗਲ ਕਾਮ, ਸਭ ਮਨ ਦੀਆਂ ਕਾਮਨਾਵਾਂ ਇੱਛਾਵਾਂ ਨੂੰ ਦੂਰ ਕਰਕੇ, ਨਿਰਇੱਛਤ ਹੋ ਕਰਕੇ, ਨਿਸ਼ਕਾਮ ਹੋ ਕੇ ਤੂੰ ਪਰਮਾਤਮਾ ਨੂੰ ਯਾਦ ਕਰਿਆ ਕਰ। ਕਿਉਂਕਿ ਜਿਨ੍ਹਾਂ ਨੇ ਕਾਮਨਾਵਾਂ ਤੋਂ ਰਹਿਤ ਹੋ ਕੇ ਵਾਹਿਗੁਰੂ ਜੀ ਨੂੰ ਯਾਦ ਕੀਤਾ, ਸੇਵਾ ਕਰਤ ਹੋਏ ਨਿਹਕਾਮੀ ਤਿਸ ਕੋ ਹੋਤ ਪ੍ਰਾਪਤ ਸੁਆਮੀ, ਉਹਨਾਂ ਨੂੰ ਪ੍ਰਮਾਤਮਾ ਜੀ ਦੇ ਸਰੂਪ ਦੀ ਪ੍ਰਾਪਤੀ ਹੋ ਗਈ ਹੈ। ਇਸ ਲਈ ਮਹਾਰਾਜ ਕਹਿੰਦੇ ਸਭ ਮਨ ਦੀਆਂ ਕਾਮਨਾਵਾਂ ਨੂੰ ਦੂਰ ਕਰ ਦੇਣਾ ਕਰ, ਇਹਨਾਂ ਦਾ ਤਿਆਗ ਕਰ ਦੇਣਾ ਕਰ, ਔਰ ਪਿਆਰ ਵਿੱਚ ਭਿੱਜ ਕੇ ਅਕਾਲ ਪੁਰਖ ਪਰਮੇਸ਼ਰ ਦੇ ਨਾਮ ਨੂੰ ਜਪਿਆ ਕਰ। ਰਾਮ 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 ਚਾਰ ਵਾਰੀ ਇਹ ਸ਼ਬਦ ਦੇ ਪੰਕਤੀ ਵਿੱਚ ਆਇਆ। ਇਹ ਚੌਵਾਂ ਤੋਂ ਇੱਕ ਇੱਕ ਅੱਖਰ ਸਾਧ ਸੰਗਤ ਜੀ ਲਈਏ ਨਾ ਚੌਹਾਂ ਯੁੱਗਾਂ ਦਾ, ਤੇ ਸਾਧ ਸੰਗਤ ਜੀ ਵਾਹਿਗੁਰੂ ਸ਼ਬਦ ਬਣ ਜਾਂਦਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਗਰੀਬ ਨਵਾਜ ਸਤਿਗੁਰੂ ਜੀ ਨੇ ਬਖਸ਼ਿਸ਼ ਕੀਤੀ ਹੈ ਨਾ ਕਿ ਜਿਹੜਾ ਜੀਵ ਆਪਣੇ ਮੁਖ ਤੋਂ ਵਾਹਿਗੁਰੂ ਸ਼ਬਦ ਉਚਾਰਨ ਕਰਦਾ ਹੈ, ਚੌਹਾਂ ਯੁੱਗਾਂ ਦੀ ਭਗਤੀ ਸਾਧ ਸੰਗਤ ਜੀ ਉਹਦੀ ਹੋ ਜਾਂਦੀ ਹੈ, ਚੌਹਾਂ ਯੁੱਗਾਂ ਦੇ। ਕਿਉਂਕਿ ਸਤਯੁਗ ਦੇ ਵਿੱਚ ਵਾਸੁਦੇਵ ਦਾ ਜਾਪ ਕੀਤਾ ਜਾਂਦਾ ਸੀ, ਔਰ ਇਸੇ ਪ੍ਰਕਾਰ ਇਹਦੇ ਤੋਂ ਵਾਵਾ ਸ਼ਬਦ ਲਿਆ ਗਿਆ ਹੈ, ਵਾਵਾ ਅੱਖਰ ਹੈ ਵਾਸੁਦੇਵ ਦਾ। ਤ੍ਰੇਤੇ ਵਿੱਚ ਹਰ ਹਰ ਦਾ ਜਾਪ ਕੀਤਾ ਜਾਂਦਾ ਸੀ, ਉਹਦੇ ਤੋਂ ਹਾਹਾ ਅੱਖਰ ਲਿਆ ਗਿਆ। ਔਰ ਦੁਆਪਰ ਦੇ ਵਿੱਚ ਗੋਬਿੰਦ ਗੋਬਿੰਦ ਦਾ ਜਾਪ ਕੀਤਾ ਜਾਂਦਾ ਸੀ, ਉਹਦੇ ਤੋਂ ਗੱਗਾ ਅੱਖਰ ਲਿਆ ਗਿਆ। ਕਲਯੁਗ ਦੇ ਭਿਆਨਕ ਸਮੇਂ ਅੰਦਰ ਰਾਮ ਰਾਮ ਦਾ ਜਾਪ ਕੀਤਾ ਜਾਂਦਾ, ਇਹਦੇ ਤੋਂ ਰਾਰਾ ਅੱਖਰ ਲਿਆ। ਚੌਹਾਂ ਯੁੱਗਾਂ ਦੇ ਜਾਪ ਦਾ ਇੱਕ ਇੱਕ ਅੱਖਰ ਲੈ ਕੇ ਸ਼ਬਦ ਬਣਿਆ ਵਾਹਿਗੁਰੂ। ਇਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਜੀ ਦਾ ਜਾਪ। ਸੱਚੇ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਸਾਹਿਬ ਜੀ ਕਹਿੰਦੇ ਹੈ, ਜੀਵ ਰਾਮ ਰਾਮ ਬੋਲ ਰਾਮ ਰਾਮ, ਤਿਆਗੋ ਮਨ ਕੇ ਸਗਲ ਕਾਮ। ਮਨ ਦੀਆਂ ਮੰਦ ਕਾਮਨਾਵਾਂ ਨੂੰ ਵੀ ਇਹਨਾਂ ਨੂੰ ਤਿਆਗ ਦੇਣਾ ਕਰ, ਸਭ ਵਾਸ਼ਨਾਵਾਂ ਤੋਂ ਰਹਿਤ ਹੋ ਕੇ ਤੂੰ ਪਿਆਰ ਵਿੱਚ ਭਿੱਜ ਕੇ ਪਰਮੇਸ਼ਰ ਨੂੰ ਯਾਦ ਕਰਿਆ ਕਰ।
ਰਹਾ।